ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਨਾ, ਤੇ ਦੀਵਾਰਾਂ ਵਿੱਚੋਂ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਨੇ ਔਰ ਕਈ ਤਰ੍ਹਾਂ ਦੇ ਸਵਾਲ ਆਉਂਦੇ ਨੇ। ਛੋਟੇ ਛੋਟੇ ਸੀ, ਮਾਸੂਮ ਸੀ, ਬੇਕਸੂਰ ਸਨ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਲਾਲ, ਕੀ ਕਸੂਰ ਸੀ ਉਹਨਾਂ ਦਾ? ਬੜੀ ਵੱਡੀ ਕੁਰਬਾਨੀ ਕਰਕੇ ਗਏ ਨੇ। ਤੇ ਭਾਰ ਦਾ ਮਤਲਬ ਕਿ ਇੰਨੀ ਵੱਡੀ ਕੁਰਬਾਨੀ ਕਿਵੇਂ ਕਰ ਦਿੱਤੀ ਉਹ ਛੋਟੇ ਛੋਟੇ ਮਾਸੂਮਾਂ ਨੇ। ਤੋ ਆਪ ਜੀ ਇੱਕ ਕਵਿਤਾ ਸਰਵਣ ਕਰੋ ਫਿਰ। ਦੱਸ ਨੀ ਦੀਵਾਰੇ ਦੱਸ, ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਦੱਸ ਨੀ ਦੀਵਾਰੇ ਦੱਸ, ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਸੋਲ ਜਿਹੇ ਸਰੀਰਾਂ ਉੱਤੇ ਦੁੱਖੜਾ ਪਹਾੜ ਜਿਹਾ, ਲਿਆ ਕਿੰਜ ਦੋਹਾਂ ਨੇ ਸਹਾਰ। ਦੱਸ ਨੀ ਦੀਵਾਰੇ। ਆਉਂਦਾ ਨਹੀਂ ਸੀ ਜਿਨ੍ਹਾਂ ਨੂੰ ਹਾਣੀਆਂ 'ਚ ਖੇਡਣਾ, ਮੌਤ ਨਾਲ ਹੋ ਗਿਆ ਮੁਕਾਬਲਾ। ਆਉਂਦਾ ਨਹੀਂ ਸੀ ਜਿਨ੍ਹਾਂ ਨੂੰ ਹਾਣੀਆਂ 'ਚ ਖੇਡਣਾ, ਮੌਤ ਨਾਲ ਹੋ ਗਿਆ ਮੁਕਾਬਲਾ। ਵੇਖ ਅਣਹੋਣੀ ਹੋਈ ਚੁੱਪ ਰਿਹਾ ਜੱਗ ਸਾਰਾ, ਤੂੰ ਵੀ ਚੁੱਪ ਜੱਗ ਦਿਆ ਬਾਬਲਾ। ਕਿਸ ਦੇ ਸਹਾਰੇ ਉਹ ਜਿੱਤ ਗਏ ਅਸਾਮੀ ਜੰਗ, ਪਾਪੀਆਂ ਦੀ ਹੋਈ ਕਿੰਜ ਹਾਰ। ਦੱਸ ਨੀ ਦੀਵਾਰੇ।
ਤੇਰੀਆਂ ਨੀਹਾਂ ਦੇ ਥੱਲੇ ਹੋਈ ਸੀ ਬੇਹੋਸ਼ ਜੋੜੀ, ਉੱਡ ਗਏ ਸੀ ਹੋਸ਼ ਵੀ ਜਲਾਦ ਦੇ। ਤੇਰੀਆਂ ਨੀਹਾਂ ਦੇ ਥੱਲੇ ਹੋਈ ਸੀ ਬੇਹੋਸ਼ ਜੋੜੀ, ਉੱਡ ਗਏ ਸੀ ਹੋਸ਼ ਵੀ ਜਲਾਦ ਦੇ। ਛੋਟੀ ਜਿਹੀ ਉਮਰ ਹੀ, ਛੋਟੇ ਜਿਹੇ ਸਰੀਰਾਂ ਵਿੱਚੋਂ ਕਿੱਥੋਂ ਆਏ ਜਿਗਰੇ ਫੌਲਾਦ ਦੇ। ਡੁੱਲ ਗਿਆ ਖੂਨ ਪਰ ਚਿਹਰਿਆਂ ਤੋਂ ਸਿੱਖੀ ਵਾਲਾ ਡੁੱਲ ਡੁੱਲ ਪੈਂਦਾ ਸੀ ਪਿਆਰ। ਦੱਸ ਨੀ ਦੀਵਾਰੇ। ਆਖਰੀ ਸਾਹਾਂ ਦੇ ਵੇਲੇ ਦੋਹਾਂ ਦੱਸ ਨੀ ਦੀਵਾਰੇ ਕੋਈ ਬੱਚਿਆਂ ਦੀ ਗੱਲ ਸਾਨੂੰ ਤੇਰੇ ਨਾਲ ਹੋਈ ਜੋ ਅਖੀਰ ਨੂੰ। ਦੱਸ ਨੀ ਦੀਵਾਰੇ ਕੋਈ ਬੱਚਿਆਂ ਦੀ ਗੱਲ ਸਾਨੂੰ ਤੇਰੇ ਨਾਲ ਹੋਈ ਜੋ ਅਖੀਰ ਨੂੰ। ਆਖਰੀ ਸਾਹਾਂ ਦੇ ਵੇਲੇ ਦੋਹਾਂ ਸਾਹਿਬਜ਼ਾਦਿਆਂ ਨੇ ਆਖਿਆ ਕੀ ਇੱਕ ਦੂਜੇ ਵੀਰ ਨੂੰ। ਦਿੱਤਾ ਸੀ ਸੁਨੇਹਾ ਜਿਹੜਾ ਸਿੱਖੀ ਦਿਆਂ ਵਾਰਸਾਂ ਨੂੰ, ਯਾਦ ਕਰਾ ਦੇ ਇੱਕ ਵਾਰ। ਦੱਸ ਨੀ ਦੀਵਾਰੇ। ਛੋਟਾ ਜਿਹਾ ਫਤਿਹ ਸਿੰਘ ਹੋਇਆ ਜਦੋਂ ਇੱਟਾਂ ਓਹਲੇ, ਕੀ ਹੋਇਆ ਧਰਤੀ ਆਕਾਸ਼ ਨੂੰ। ਛੋਟਾ ਜਿਹਾ ਫਤਿਹ ਸਿੰਘ ਹੋਇਆ ਜਦੋਂ ਇੱਟਾਂ ਓਹਲੇ, ਕੀ ਹੋਇਆ ਧਰਤੀ ਆਕਾਸ਼ ਨੂੰ? ਮੌਤ ਸ਼ਰਮਿੰਦਾ ਹੋਈ, ਰੱਬ ਵੀ ਤਾਂ ਰੋਇਆ ਹੋ, ਵੇਖ ਕੇ ਉਹ ਛੋਟੀ ਜਿਹੀ ਲਾਸ਼ ਨੂੰ। ਵੇਖ ਕੇ ਸ਼ਹੀਦ ਜੋੜੀ ਪੱਥਰਾਂ ਦੇ ਸੀਨਿਆਂ ਚੋਂ ਚੱਲੀ ਕਿੰਜ ਹੰਝੂਆਂ ਦੀ ਧਾਰ। ਦੱਸ ਨੀ ਦੀਵਾਰੇ ਦੱਸ, ਛੋਟੇ ਛੋਟੇ ਬੱਚਿਆਂ ਨੇ ਕਿੰਜ ਝੱਲਿਆ ਸੀ ਤੇਰਾ ਭਾਰ। ਸੋਲ ਜਿਹੇ ਸਰੀਰਾਂ ਉੱਤੇ ਦੁੱਖੜਾ ਪਹਾੜ ਜਿਹਾ, ਲਿਆ ਕਿੰਜ ਦੋਹਾਂ ਨੇ ਸਹਾਰ। ਦੱਸ ਨੀ ਦੀਵਾਰੇ ਦੱਸ, ਦੱਸ ਨੀ ਦੀਵਾਰੇ ਦੱਸ, ਦੱਸ ਨੀ ਦੀਵਾਰੇ ਦੱਸ। ਬੜਾ ਕਮਾਲ ਦਾ ਇਤਿਹਾਸ ਹੈ ਸਾਡਾ। ਔਰ ਸਤਿਗੁਰਾਂ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੇ ਜਾਮੇ ਵਿੱਚ ਹੀ ਕਹਿ ਦਿੱਤਾ ਸੀ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਔਖਾ ਹੈ ਰਸਤਾ ਸਿੱਖੀ ਦਾ। ਜੇ ਅਸੀਂ ਚੱਲ ਨਹੀਂ ਸਕਦੇ ਤਾਂ ਸਾਨੂੰ ਯਾਦ ਜ਼ਰੂਰ ਰੱਖਣਾ ਚਾਹੀਦਾ, ਇਹ ਮੈਂ ਬੇਨਤੀ ਕਰਦਾ। ਇਸ ਮਾਰਗ ਤੇ ਚੱਲਣਾ ਔਖਾ ਬੜਾ ਹੈ, ਕੋਈ ਸ਼ੱਕ ਨਹੀਂ, ਪਰ ਇਸ ਇਤਿਹਾਸ ਤੇ ਸਾਨੂੰ ਹਮੇਸ਼ਾ ਮਾਣ ਰਹੇ, ਸਾਡਾ ਹੈ, ਸਾਡਾ ਇਤਿਹਾਸ ਹੈ, ਇਹ ਸਾਡਾ ਅੰਦਰ ਭਾਵਨਾ ਬਣੀ ਰਹੇ, ਸਾਡਾ ਇਤਿਹਾਸ ਹੈ। ਔਰ ਗੁਰੂ ਸਾਡਾ ਸੀ, ਸਾਹਿਬਜ਼ਾਦੇ ਸਾਡੇ ਸਨ। ਮੈਂ ਇੱਕ ਵਾਰੀ ਕਿਤਾਬ ਪੜ੍ਹੀ, ਉਹਦੇ ਤੇ ਲਿਖਿਆ ਸੀ, ਕਹਿੰਦੇ ਵੀ ਉਸ ਵੇਲੇ ਸਿੱਖ ਇੰਨਾ ਪਿਆਰ ਕਰ, ਅੱਜ ਵੀ ਉਨਾ ਹੀ ਕਰਦੇ ਆ। ਉਸ ਵੇਲੇ ਦੀ ਗੱਲ ਲਿਖੀ ਕਿ ਦੋਵਾਂ ਸਾਹਿਬ, ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਉਸ ਤੋਂ ਬਾਅਦ ਕਹਿੰਦੇ ਸਿੱਖਾਂ 'ਚ ਇੰਨਾ ਪਿਆਰ ਸੀ ਕਿ ਜੇ ਉਹਨਾਂ ਨੂੰ ਕਹਿ ਦਿੰਦੇ ਨਾ ਮੁਗਲ ਕਿ ਦੋਵਾਂ ਦੇ ਬਦਲੇ 200 ਬੱਚਾ ਲੈ ਲਓ ਤੇ ਸਾਨੂੰ ਮਾਫ ਕਰ ਦਿਓ, ਤਾਂ ਵੀ ਸਿੱਖਾਂ ਨੇ ਕਹਿਣਾ ਸੀ, ਹਾਏ ਸਾਡੇ ਸਾਹਿਬਜ਼ਾਦੇ। 200 ਬੱਚਾ ਲੈ ਕੇ ਵੀ ਇਹ ਗੱਲ ਕਹਿਣੀ ਸੀ, ਹਾਏ ਸਾਡੇ ਸਾਹਿਬਜ਼ਾਦੇ, ਅਸੀਂ ਨਹੀਂ ਭੁੱਲ ਸਕਦੇ ਉਹਨਾਂ ਨੂੰ।
ਸੋ ਇਤਿਹਾਸ ਨੂੰ ਜਿਹੜਾ ਬੱਚਾ, ਜਿਹੜਾ ਮਨੁੱਖ ਇਸ ਇਤਿਹਾਸ ਨੂੰ ਭੁੱਲ ਗਿਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਭੁੱਲ ਗਿਆ ਨਾ, ਉਹ ਮਤ ਸੋਚੇ ਕਿ ਉਹਦੇ ਘਰ ਸਿੱਖੀ ਰਹੇਗੀ, ਮਤ ਸੋਚੇ ਕਿ ਉਹ ਸਿੱਖ ਹੋਏਗਾ। ਸਿੱਖ ਕੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੁੱਲ ਜਾਵੇ। ਇਸ ਕਰਕੇ ਜੇ ਅਸੀਂ ਉਹਨਾਂ ਵਰਗੇ ਹੋ ਨਹੀਂ ਸਕਦੇ
ਇਤਿਹਾਸ ਸਾਡਾ ਬਹੁਤ ਮਹਿੰਗਾ ਹੈ।
ਤੇ ਉਹਨਾਂ ਨੂੰ ਯਾਦ ਰੱਖਣਾ ਬੜਾ ਜ਼ਰੂਰੀ ਹੈ। ਇਹ ਤੱਤੀਆਂ ਤਵੀਆਂ ਤੇ ਬੈਠੇ ਨੇ, ਇਹ ਨੀਹਾਂ ਵਿੱਚ ਖੜ੍ਹੇ ਨੇ, ਇਹ ਆਰਿਆਂ ਥੱਲੇ ਬੈਠੇ ਨੇ, ਇਹ ਖੋਪੜੀਆਂ ਲੁਹਾਈ ਬੈਠੇ ਨੇ, ਇਹ ਚਰਖੜੀਆਂ ਤੇ ਚੜ੍ਹੇ ਹੋਏ ਨੇ, ਇਹ ਬੰਦ ਬੰਦ ਕਟਵਾ ਰਹੇ ਨੇ। ਇਹ ਸਾਡੇ ਨੇ, ਅਸੀਂ ਇਹਨਾਂ ਦੇ ਹਾਂ, ਯਾਦ ਰੱਖਣਾ। ਉਹ ਮਾਣ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ ਕਿ ਜਿਸ ਘਰ ਵਿੱਚ ਉਹ ਆਏ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ, ਉਸੇ ਘਰ ਵਿੱਚ ਅਸੀਂ ਆਏ ਹਾਂ। ਇਹ ਮਾਣ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ ਔਰ ਇਸ ਮਾਣ ਨੂੰ ਵਧਾ ਕੇ ਜਾਣਾ, ਘਟਾ ਕੇ ਨਹੀਂ ਜਾਣਾ, ਨਾਲ ਲੈ ਕੇ ਜਾਣਾ ਇਸ ਮਾਣ ਨੂੰ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਕਹਿਣਾ ਜਾ ਕੇ, ਸਤਿਗੁਰੂ ਜੀਓ, ਜਿਹੜੀ ਅਕਾਲ ਪੁਰਖ ਨੇ ਸਾਨੂੰ ਸੂਰਤ ਬਖਸ਼ੀ ਸੀ, ਤੇਰੇ ਲਾਲਾਂ ਵਰਗੇ ਲੱਗਦੇ ਆ। ਦੇਖੋ ਤਾਂ ਸਤਿਗੁਰੂ, ਤੁਹਾਨੂੰ ਪ੍ਰਵਾਨ ਅਸੀਂ ਤੁਹਾਡੇ ਬੱਚਿਆਂ ਵਰਗੇ ਹੈਗੇ ਹਾਂ। ਅਸੀਂ ਉਹੀ ਹਾਂ ਜਿਹਨਾਂ ਤੇ ਤੁਸੀਂ ਕਿਹਾ ਸੀ ਕਿ ਇਹਨਾਂ ਪੁੱਤਰਨ ਕੇ ਸੀਸ ਪਰਵਾਰ ਦੀ ਸੁਤ ਚਾਰ, ਅਸੀਂ ਹੈਗੇ ਉਹਨਾਂ ਵਰਗੇ। ਬਸ ਇੰਨੀ ਗੁਰੂ ਦੀ ਜੋ ਬਾਤ ਹੈ, ਸਤਿਗੁਰਾਂ ਨੇ ਜੋ ਮਾਣ ਕੀਤਾ ਉਹਨੂੰ ਯਾਦ ਰੱਖਣਾ ਔਰ ਇਸ ਇਤਿਹਾਸ ਨੂੰ ਯਾਦ ਰੱਖਣਾ। ਇਸੇ ਕਰਕੇ ਮੈਂ ਕਵਿਤਾਵਾਂ ਗਾ ਦਿੰਦਾ। ਮੈਨੂੰ ਪਤਾ ਤੁਸੀਂ ਮੇਰੀਆਂ ਕਵਿਤਾਵਾਂ ਬਹੁਤ ਪਿਆਰ ਨਾਲ ਸੁਣਦੇ ਹੋ ਔਰ ਬਹੁਤ ਵਧੀਆ ਅਸਰ ਹੈ, ਇਹ ਵੀ ਮੈਂ ਬੇਨਤੀ ਕਰਦਾ।